ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੇ ਇੱਕ ਛੋਟੀ ਜੀ ਇਨਫੋਰਮੇਸ਼ਨ ਹੈ, ਇੱਕ ਨਵਾਂ ਚੈਨਲ ਸਟਾਰਟ ਕੀਤਾ ਤੇ ਉਹਦਾ ਨਾਮ ਹੈਗਾ ਜੀ ਫ਼ਿਲਮਾਂ ਦੀ ਦੁਨੀਆ। ਤੇ ਥੰਬਨੇਲ ਦੇ ਉੱਪਰ ਉਹਦਾ ਪਹਿਲਾ ਵੀਡੀਓ ਤੁਹਾਨੂੰ ਦਿਖ ਰਿਹਾ ਹੋਊਗਾ। ਉਹਦਾ ਕਨਸੈਪਟ ਇਹ ਹੈਗਾ, ਹਿੰਦੀ ਜ਼ੁਬਾਨ ਦੇ ਵਿੱਚ, ਹਿੰਦੀ ਲੈਂਗੁਏਜਸ ਦੇ ਵਿੱਚ YouTube ਦੇ ਉੱਪਰ ਬਹੁਤ ਸਾਰੇ ਵੀਡੀਓਜ਼ ਇਸ ਤਰ੍ਹਾਂ ਦੇ ਹੈਗੇ ਆ, ਬਹੁਤ ਚੈਨਲ ਹੈਗੇ ਇਸ ਤਰ੍ਹਾਂ ਦੇ ਕਿ ਜਿਹੜੇ ਫਿਲਮਾਂ ਨੂੰ ਅਲੱਗ-ਅਲੱਗ, ਜਿਹੜੀਆਂ ਬੜੀਆਂ ਪਪੂਲਰ ਫਿਲਮਾਂ ਹੁੰਦੀਆਂ ਨੇ, ਪਰ ਲੰਬੀਆਂ ਹੁੰਦੀਆਂ ਫਿਲਮਾਂ ਹਮੇਸ਼ਾ, 2 ਘੰਟੇ ਤੋਂ ਲੈ ਕੇ 3 ਘੰਟੇ ਦਾ ਟਾਈਮ ਉਹਨਾਂ ਦਾ ਹੁੰਦਾ ਤੇ ਇੰਨਾ ਟਾਈਮ ਆਪਣੇ ਕੋਲ ਹੁੰਦਾ ਨਹੀਂ ਕਿ ਆਪਾਂ ਉਹਨਾਂ ਨੂੰ ਦੇਖ ਸਕੀਏ। ਤਾਂ ਉੱਥੇ ਇੱਕ ਆਈਡੀਆ ਹੈਗਾ ਕਿ ਕਿਸੇ ਵੀ ਫਿਲਮ ਨੂੰ, ਜਿਹੜੀਆਂ ਚੰਗੀਆਂ ਫਿਲਮਾਂ ਹੋਣਗੀਆਂ, ਉਹਨਾਂ ਨੂੰ 15 ਮਿੰਟ ਜਾਂ 20 ਮਿੰਟ ਦੇ ਵਿੱਚ ਮੈਂ ਤੁਹਾਨੂੰ ਉਹਨਾਂ ਦੀ ਪੂਰੀ ਕਹਾਣੀ ਸੁਣਾ ਦੇਵਾਂ ਤੇ ਨਾਲੇ ਪਿੱਛੇ ਉਹਦੇ ਉਸ ਫਿਲਮ ਦੇ ਜਿੰਨੇ ਵੀ ਫੁਟੇਜਸ ਹੋਣਗੇ, ਜਿੰਨੇ ਸੀਨਸ ਹੋਣਗੇ, ਉਹ ਸਾਰੇ ਪਿੱਛੇ ਚੱਲਦੇ ਰਹਿਣਗੇ। ਤੇ ਇਹਦੇ ਨਾਲ ਕੀ ਆ ਕਿ ਟਾਈਮ ਵੀ ਬਚ ਸਕਦਾ, ਕਿਉਂਕਿ ਇੰਨੀਆਂ ਫਿਲਮਾਂ ਤੁਸੀਂ ਨਹੀਂ ਦੇਖ ਸਕਦੇ, ਬਹੁਤ ਲੰਬੀਆਂ ਹੁੰਦੀਆਂ, ਟਾਈਮ ਖਰਾਬ ਹੁੰਦਾ। ਤੇ 15 ਜਾਂ 20 ਮਿੰਟ ਦੇ ਵਿੱਚ ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਤੁਹਾਨੂੰ ਜਿੰਨੀਆਂ ਵੀ ਹਿੰਦੀ ਜਾਂ ਇੰਗਲਿਸ਼ ਜਾਂ ਅਲੱਗ-ਅਲੱਗ ਜ਼ਬਾਨਾਂ ਦੀਆਂ ਜਿਹੜੀਆਂ ਬਹੁਤ ਹੀ ਸੋਹਣੀਆਂ ਫਿਲਮਾਂ ਨੇ, ਉਹ ਮੈਂ ਤੁਹਾਨੂੰ ਦਿਖਾ ਦਿਆ ਕਰੂੰਗਾ। 15 ਜਾਂ 20 ਮਿੰਟ ਤੁਹਾਡੇ ਲੱਗਿਆ ਕਰਨਗੇ ਉਹਦੇ ਵਿੱਚ। ਤੇ ਇਹ ਇੱਕ ਉਪਰਾਲਾ ਹੈ, ਹਿੰਦੀ ਦੇ ਵਿੱਚ ਬਹੁਤ ਪਪੂਲਰ ਹੈਗਾ, ਬਹੁਤ ਸਾਰੇ ਲੋਕ ਦੇਖਦੇ ਆ, ਪੰਜਾਬੀ ਵਿੱਚ ਆਪਣੇ ਨਹੀਂ ਸੀ, ਤਾਂ ਇੱਕ ਕੋਸ਼ਿਸ਼ ਹੈਗੀ ਆ। ਪਹਿਲੀ ਜਿਹੜੀ ਫਿਲਮ ਮੈਂ ਅੱਜ ਲਈ ਪਿਕ ਕੀਤੀ ਆ, ਉਹ ਇੱਕ ਫਿਲਮ ਹੈਗੀ ਆ ਜੀ ਵੱਧ। ਵੱਧ ਮਤਲਬ ਅਸਲ ਦੇ ਵਿੱਚ ਕਤਲ ਹੀ ਹੁੰਦਾ, ਮਰਡਰ, ਪਰ ਜਿਹੜਾ ਕਿਸੇ ਬਹੁਤ ਸਹੀ ਕਾਰਨ ਕਰਕੇ ਕੀਤਾ ਹੋਵੇ। ਤੇ ਮਿਸਟਰੀ ਹੈਗੀ ਆ, ਮਰਡਰ ਮਿਸਟਰੀ, ਮਤਲਬ ਕਤਲ ਹੈਗਾ ਤੇ ਇਸ ਤਰ੍ਹਾਂ ਦੀ ਕਹਾਣੀ ਆ। ਬੜੀ ਸੋਹਣੀ ਕਹਾਣੀ ਆ, ਬਹੁਤ ਸੋਹਣੀ ਫਿਲਮ ਆ, ਮੇਰੀ ਫੇਵਰਟ ਰਹੀ ਆ, ਮੈਂ ਤਾਂ ਹੀ ਇਹ ਪਹਿਲਾਂ ਪਿਕ ਕੀਤੀ ਆ। ਤੇ ਚੈਨਲ ਦਾ ਨਾਮ ਹੈਗਾ ਜੀ ਫ਼ਿਲਮਾਂ ਦੀ ਦੁਨੀਆ, ਤਾਂ ਤੁਸੀਂ ਜਰੂਰ ਇਹਨੂੰ ਸਪੋਰਟ ਕਰਿਓ। ਅੱਜ ਦੇ ਲਈ ਮੈਂ ਥੋੜਾ ਬਿਜ਼ੀ ਰਿਹਾ ਤੇ ਕੱਲ ਨੂੰ ਆਪਣਾ ਜਿਹੜਾ ਵੀਡੀਓ ਹੈਗਾ crime ਦਾ, ਉਹ ਆਊਗਾ ਕੱਲ, ਤੇ ਤੁਸੀਂ ਉਹਨੂੰ ਵੀ ਦੇਖਿਓ। ਤੇ ਇਸ ਮੇਰੇ ਚੈਨਲ ਨੂੰ ਜਰੂਰ ਤੁਸੀਂ ਲਾਈਕ ਕਰਿਓ, ਸਬਸਕ੍ਰਾਈਬ ਜਰੂਰ ਕਰ ਲਿਓ ਜੀ, ਤੇ ਦੇਖ ਲਿਓ ਜੇ ਤੁਹਾਨੂੰ ਚੰਗਾ ਲੱਗਿਆ। ਤੇ ਕਮੈਂਟਸ ਦੇ ਵਿੱਚ ਮੈਨੂੰ ਜਰੂਰ ਦੱਸ ਦਿਓ ਕਿ ਕੀ ਤੁਸੀਂ ਇਸ ਤਰ੍ਹਾਂ ਦਾ ਕੁਝ ਚਾਹੁੰਦੇ ਹੋ, ਜਿਹੜਾ ਮੈਂ ਤੁਹਾਨੂੰ ਹੁਣੇ ਤੁਹਾਡੇ ਸਾਹਮਣੇ ਮਤਲਬ ਐਕਸਪਲੇਨ ਕੀਤਾ ਕਿ ਇਸ ਤਰ੍ਹਾਂ ਦਾ ਕਨਸੈਪਟ ਕਿ ਤੁਹਾਨੂੰ ਮੈਂ ਫਿਲਮਾਂ ਦਿਖਾ ਦਿਆ ਕਰਾਂ, ਇਸ ਤਰ੍ਹਾਂ ਤੁਸੀਂ ਕਾਫੀ ਸਾਰੀਆਂ ਫਿਲਮਾਂ ਦੇਖ ਲਓਗੇ। ਤੇ ਕਮੈਂਟਸ ਦੇ ਵਿੱਚ ਮੈਨੂੰ ਜਰੂਰ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਲੱਗਿਆ ਇਹ ਚੀਜ਼, ਤੇ ਮੇਰੇ ਉਸ ਚੈਨਲ ਦੇ ਉੱਪਰ ਜਾ ਕੇ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਤੇ ਇਹ ਮੇਰਾ ਛੋਟੀ ਜਿਹੀ ਇਨਫੋਰਮੇਸ਼ਨ ਇੱਥੇ ਹੀ ਖਤਮ ਹੁੰਦੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ crime ਨਾਲ ਰਿਲੇਟਡ ਕਹਾਣੀ ਦੇ ਨਾਲ, ਤੇ ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ।